ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵੀ ਤੇ ਇੱਕ ਗੱਭਣ, ਦੋ ਵਹਿੜਾਂ ਦਿਖਾਉਣੀ ਆ, ਇੱਕ ਜਰਸੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
78379 67168 ਜੀ।
78379 67168।
67168 ਜੀ।
ਤੇ ਵੀਰੇ, ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ?
ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਹੈ ਮਗਰ?
ਮਗਰ ਵੱਛੀ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 10 ਦਿਨ ਸੂਈ ਨੂੰ।
ਜੇਰ ਜੂਰ ਓਕੇ?
ਜੇਰ ਜੂਰ ਗਾਰੰਟੀ ਹੈ ਜੀ ਆਪਣੀ।
ਠੀਕ ਆ, ਆਪਣੇ ਘਰੇ ਸੂਈ ਵੀ ਆ?
ਆਪਣੇ ਘਰੇ ਸੂਈ ਹੈ ਜੀ।
ਠੀਕ ਹੈ, ਦੁੱਧ ਕਿੰਨਾ ਇਸ ਵਕਤ ਹਾਜ਼ਰ?
15 ਕਿਲੋ ਨੈਟ ਤਿਆਰ ਹੈ ਜੀ, ਤੋਲ ਕੇ ਵੀ ਲਿਜਾ ਸਕਦਾ ਬੰਦਾ।
ਦੋ ਟਾਈਮ ਮਿਲਣ ਲੱਗ ਕੇ ਨਿਬੜੂ?
ਹਾਂਜੀ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਦਾ ਕੁਛ ਕਰਾ ਲਓ ਜੀ, 60,000 ਦੀ ਵੈੜ ਦੇ ਦੇ।
ਨਰਮ ਹੋ ਜੂ ਛੋਟ ਛੱਪਾ?
ਮਾਣ ਤਾਣ ਕਰਦੇ
ਤੋਰਿਓ ਭਰਾ ਬਾਹਰ ਨੂੰ। ਤੇ ਚੋਣ ਚਵਾ ਦੀ ਓਕੇ ਆ ਬਿਲਕੁਲ ਜੀ?
ਮੈਂ ਕਿਹਾ ਜੀ ਧਾਰਾਂ ਦੇਖੋ ਤੁਸੀਂ, ਥਣ ਦੇਖੋ ਨਾ ਕਿਹੋ ਜਿਹਾ ਲੱਗਿਆ ਜੀ।
ਸੋ ਥਣ ਵਗੈਰਾ ਦੇਖੋ, ਮੋਟਾ ਮੁੱਠੀ ਵਾਲਾ ਸੋਹਣਾ ਥਣ ਲੱਗਿਆ, ਸਾਫ ਸੁਥਰਾ।
ਥਣ ਕਰ ਦੇਗਾ।
ਸੋ ਵੀਰੋ, ਪਹਿਲੇ ਨੰਬਰ ਜਿਹੜੀ ਵਹਿੜ ਤਾਜੀ ਸੂਈ ਵੀ ਆ, 10 12 ਦਿਨ ਹੋ ਗਏ ਸੂਈ ਨੂੰ, 15 ਲੀਟਰ ਦੁੱਧ ਵੀਰ ਦੱਸਦਾ ਕਿ 7.5 ਲੀਟਰ ਡੰਗ ਦਾ ਦੁੱਧ ਦੇ ਥੱਲੇ ਹਾਜ਼ਰ ਆ, ਪਿੱਛੇ ਬੱਚਾ ਮੇਲ ਕਾਫ ਆ, ਜੇਰ ਵਗੈਰਾ ਕੰਮ ਡਾਨਾ। 60,000 ਰੁਪਏ ਕੀਮਤ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 3 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਹਵਾਨਾ ਗੈਸ ਗੱਲਬਾਤ। ਠੀਕ ਆ, ਮੋੜ ਲਿਆ ਭਰਾ। ਸੋ ਕੱਦ ਕਾਠ ਦੇਖੋ, ਖੈਰ ਪਲੀ ਵੀ ਵੱਛੀ ਆ ਤੇ ਬਾਕੀ ਥਣ ਬਹੁਤ ਸੋਹਣਾ ਲੱਗਿਆ, ਮੋਟਾ ਮੁੱਠੀ ਵਾਲਾ ਸਾਫ ਸੁਥਰਾ ਥਣ ਆ, 60,000 ਤੋਂ ਅੰਦਰ ਨਰਮ ਹੋ ਜੂਗੀ। ਸੋ ਵੀਰੋ, ਧਾਰਾਂ ਵਗੈਰਾ ਦੇਖ ਸਕਦੇ ਹੋ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ ਆ। ਤੇ ਵੀਰੇ, ਠੰਡੀ ਸੀਲ ਵਾਧੂ ਆ, ਨਿਆਣਾ ਬਹਿ ਨਾ ਪਾਉਣ ਦੀ ਲੋੜ ਵੀ ਨਹੀਂ ਹਨਾ?
ਹਾਂਜੀ। ਪਾਉਣਾ ਪਾਲੇ ਜੀ, ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ।
ਤੇ ਮਗਰ ਸੁਣਾ। ਠੀਕ ਹੈ, ਸੋ ਨਿਆਣਾ ਪਾਉਂਦੀ ਆ ਤੇ ਬਾਕੀ ਚੋਣ ਦੇਖੋ, ਮੋਟਾ ਮੋਟਾ ਸਾਫ ਸੁਥਰਾ।
ਲੋੜ ਨਹੀਂ ਕਿਸੇ ਨੂੰ। ਥਣ ਬੜਾ ਚੰਗਾ ਲੱਗਿਆ ਜੀ।
ਗਲੀਆ ਕੱਢ ਦਿੰਦੇ ਆ ਬਈ ਧਰਤੀ।
ਠੀਕ ਹੈ।
ਬੱਚੀ ਵੀ ਡੈਨਮਾਰਕ ਦੀ ਹੈ ਜੀ ਮਗਰ।
ਠੀਕ ਆ, ਪਿੱਛੇ ਵੱਛੀ ਆ ਚੰਗੀ ਪਾਲਣ ਵਾਲੀ। ਸੋ ਇਹ ਸੀਗੀ ਸੂਈ ਸਵਾਈ, 60,000 ਰੁਪਏ ਕੀਮਤ।
ਤਤੂ
ਤੇ ਵੀਰੇ, ਦੂਜੇ ਨੰਬਰ ਜਿਹੜੇ ਆਪਾਂ ਜਰਸੀ ਦੇਖੀ ਜਾਂਦੇ ਆ, ਕਿੰਨੇ ਟਾਈਮ ਦੀ ਕੱਚੀ ਆ, ਕੀ ਗੱਲਬਾਤ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ, 15 ਦਿਨ ਬਾਕੀ ਹੈ ਜੀ।
15 20 ਦਿਨ ਲਗਭਗ ਸੂਣ ਚ ਬਾਕੀ ਹੈਗੇ ਆ।
15 ਦਿਨ ਲਊਗੀ ਜੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 20 ਕਿਲੋ ਦੇ ਦੂ ਜੀ, ਬਲ ਢਿੱਲਾਂ ਬਥੇਰੀਆਂ ਨੇ ਜੀ।
ਠੀਕ ਹੈ, 20 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ। ਤੇ ਬਾਕੀ ਲੇਵਾ ਦੇਖੋ, ਕੰਪੈਕਟ ਆਰਡਰ।
ਸੀਲ ਠੰਡੀ ਬਥੇਰੀ ਆ।
ਠੀਕ ਹੈ, ਥੋੜਾ ਨੌ ਲਾਹੌਰ ਵਾਲਾ ਇਹਦਾ ਹਨਾ?
ਹਾਂਜੀ, ਨਹੁੰ ਬਣਵਾਉਣ ਵਾਲੇ ਆ ਜੀ।
ਠੀਕ ਆ, ਮਾੜੀ ਪੈਰ ਤੇ ਹੈਗਾ ਹਨਾ?
ਹਾਂਜੀ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਜੀ 65,000 ਦੀ ਦੇ ਦਿਆਂਗੇ।
ਤੇ ਮਾਣ ਤਾਨ ਹੋ ਜੂ ਅੰਦਰ?
ਮਾਣ ਤਾਨ ਤਾਂ ਘਰੇ ਬੰਦੇ ਦਾ ਕਰਾਂਗੇ ਜੀ, ਖਾਲੀ ਤਾਂ ਮੋੜਦੇ ਨਹੀਂ ਆਪਾਂ।
ਠੀਕ ਹੈ, ਤੋਰੀਂ ਵੀਰੇ ਨੂੰ। ਸੋ 65,000 ਰੁਪਏ ਦੀ ਹੈਗੀ ਆ ਕੀਮਤ, ਦੂਜਾ ਸੂਆ ਸੂੰਦੀ ਪਈ ਆ, 15 ਦਿਨ ਮਾਲਕਾਂ ਦੇ ਦੱਸਣ ਅਨੁਸਾਰ ਬਾਕੀ ਪਏ ਆ। ਸੋ ਚੰਗਾ ਦੁੱਧ ਪਿਆ ਜੂ ਕਰਮ ਵਾਲੀ। ਸੋ ਦੇਖੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਪੂਰੀ ਚੰਗੀ ਹੈ।
ਰੀਜਨਲ ਪੰਜਾਬ ਵਾਲੀ ਆ ਜੀ, ਕਹਿਣ ਨੂੰ ਤਾਂ ਹਰੇਕ ਕਹਿ ਦਿੰਦਾ ਵੀ ਪੰਜਾਬ ਵਾਲੀ ਆ, ਪਰ ਹੈ ਜਮਾ ਰੀਜਨਲ।
ਠੀਕ ਹੈ, ਸੋ ਦੇਖੋ ਤੋਰਾ ਵਗੈਰਾ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਚੰਗੀ, ਥੋੜਾ ਨੌ ਲਾਹੌਰ ਵਾਲਾ ਪੈਰ ਦਾ ਨਹੁੰ ਜ਼ਿਆਦਾ ਮੁੜਿਆ ਵਾ ਕਰਕੇ ਪੈਰ ਲੱਗਦਾ ਆਪਣੇ ਇਦਾਂ। ਤੇ ਬਾਲਟਲਾ ਦੇਖੋ, ਹਵਾਨੇ ਚੰਗੇ ਸਾਫ ਸੁਥਰੇ ਆ। ਸੋ ਹਾਲੇ ਦਾ ਚੀਪਾ ਗੂੰਦ ਹੀ ਆ ਜਮਾ, ਦਿਨ 15 ਬਾਕੀ ਪਏ ਆ ਮਾਲਕ ਦੇ ਦੱਸਣ ਅਨੁਸਾਰ, ਦੂਜਾ ਸੂਆ ਸੂੰਦੀ ਆ।
78 379 67 68
78379 67168।
67 68।
ਸੋ ਦੋ ਨਗ ਵੀਰ ਕੋਲ ਸੇਲ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ।